ਹਾਂਜੀ, ਕਿੱਦਾਂ ਸਾਰੇ? ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ Funny ਹੋਣ ਵਾਲੀ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਆਪਣੇ 40,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਤੇ ਜਲਦੀ ਤੋਂ ਜਲਦੀ ਪੂਰੇ ਕਰਵਾ ਦਿਓ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫਿਰ ਇਹਨਾਂ ਦੇ Funny ਜਿਹੇ comment ਪੜ੍ਹਦੇ ਆ। comment ਵੀ ਕਾਫੀ Funny ਹੋਣ ਵਾਲੇ ਆ।
ਸਰਵਿਸ ਤਾਂ ਤੇਰੀ ਪੱਕੀ ਕਰਾਂਗੇ, ਬਸ ਥੋੜੀ ਜਿਹੀ ਕਰ ਲੈ ਵੇਟ। ਤੂੰ ਲੜਨ ਦੀਆਂ ਮੇਰੇ ਨਾਲ ਗੱਲਾਂ ਕਰਦਾ, ਪਰ ਸਹਿਣੀ ਨਹੀਂ ਚਪੇੜ ਤੂੰ। ਹੁਣ ਤਾਂ ਇੰਜਣ ਪੱਕਾ ਕਰਾਂਗੇ, ਬਹੁਤ ਟਾਈਮ ਹੋ ਗਿਆ ਟਾਲਦਿਆਂ ਨੂੰ। ਤੂੰ ਤਾਂ ਲਫੇੜੇ ਖਾਏਂਗਾ ਹੀ ਖਾਏਂਗਾ, ਨਾਲੇ ਬਲੇਟੂ ਤੇਰੇ ਨਾਲ।
ਚੰਗਾ ਭਲਾ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਦਾ ਕੰਮ ਕਰਦੇ ਸੀ, ਹੁਣ ਬਦਮਾਸ਼ੀ ਜਾ ਕੇ ਪਤੰਦਰ। ਵਿਆਹਾਂ 'ਚ ਫ੍ਰੀ ਦਾ ਖਾ ਕੇ ਜਦੋਂ ਪਚਦਾ ਨਹੀਂ, ਫਿਰ ਆਹੀ ਕੁਝ ਕਰਨਗੇ। ਇਹੋ ਜਿਹੇ ਬਦਮਾਸ਼ਾਂ ਨੂੰ ਢੱਕਣ ਸੁੰਘ ਕੇ ਚੜ੍ਹ ਜਾਂਦੀ ਆ। ਇੱਕ ਕੋਟ ਪੈਂਟ ਪਾ ਕੇ ਬਦਮਾਸ਼ੀ ਕਰਨ ਗਿਆ।
ਦੁੱਖ ਦੇਣੀਆਂ ਨਹੀਂ, ਦੁੱਖ ਵੀ ਤਾਂ ਦੇਣ ਆਈ ਐ ਸਾਨੂੰ ਵੀ ਤਾਂ, ਛੱਡ ਕੇ ਵੀ ਤਾਂ ਵੇਖ ਤਾਂ ਸਹੀ ਨੀ। ਦੁੱਖ ਵੀ ਤਾਂ ਜਰ ਜਾਂਦੇ ਤੇ ਤੇਰੇ ਕਰਕੇ ਨਹੀਂ।
ਉਸਤਾਦ, ਤੂੰ ਸਾਨੂੰ ਦੁੱਖ ਨਾ ਦੇ, ਪਹਿਲਾਂ ਖਾਂਸੀ ਦੀ ਦਵਾਈ ਲੈ ਜਾ ਕੇ। ਇਹ ਭੈਣ ਚੋ ਗਾਣਾ ਗਾਈ ਜਾਂਦਾ ਕਿ ਗੱਲਾਂ ਕਰੀ ਜਾਂਦਾ? ਦੁੱਖ ਸੁੱਖ ਤਾਂ ਰੱਬ ਦੇ ਹੱਥ ਵਿੱਚ ਆ, ਪਰ ਤੂੰ ਸਾਰੇ ਗਾਣਿਆਂ ਦਾ ਗੂੰ ਕੱਢ ਦਿੰਦਾ ਮਾਮਾ।
ਰੱਖਣਾ ਪੈਂਦਾ ਵੀ ਤਾਂ ਵਿਛੋੜਾ ਆ ਨੀ। ਦੁੱਖ ਦੇਣੀਆਂ ਨਹੀਂ, ਦੁੱਖ ਵੀ ਤਾਂ ਦੇ ਜਾਂਦੀ ਆ, ਤਾਂ ਰੱਖਦਾ ਵੀ ਤਾਂ ਤੇਰੇ ਨਾਲ ਨੀ। ਇਸ਼ਕ ਵੀ ਤਾਂ ਮੁਹੱਬਤ ਤਾਂ ਦੁੱਖ ਦੇਣੀਆਂ ਨਹੀਂ, ਦੁੱਖ ਵੀ ਤਾਂ ਦੇ ਗਈ ਆ।
ਦੁੱਖ ਹੀ ਤਾਂ ਦੇਣ ਆਉਣਾ ਸੀ, ਹੋਰ ਤੈਨੂੰ ਭੱਤਾ ਦੇਣ ਆਉਣਾ ਸੀ? ਪਤੰਦਰਾ, ਕੀ ਕਹਿ ਦਿੱਤਾ ਇਹ ਗਾਣੇ ਨੇ ਤਾਂ ਦੁੱਖ ਦੀਆਂ ਵੀ ਚੀਕਾਂ ਕਢਾਤੀਆਂ। ਚੱਲ ਕੁਝ ਤਾਂ ਦੇ ਕੇ ਗਈ ਆ, ਹੋਰ ਤੈਨੂੰ ਸਰਕਾਰੀ ਨੌਕਰੀ ਦੇ ਜੇ।
ਬਿੰਦੀ ਔਲ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ, ਕੰਮ ਨਿੱਤ ਦਾ ਹੀ ਹੁੰਦਾ ਆ ਕਚਹਿਰੀ ਕੋਟਾਂ ਤੇ। ਹੁਣ ਨਹੀਂ ਉਹ ਦਿੰਦਾ ਮੈਨੂੰ ਅੰਦਰ ਵਕੀਲ।
ਕੰਮ ਨੀਲੇ ਕਾਰਡ ਵਾਲੇ ਤੇ ਫੀਲਿੰਗਾਂ ਵਕੀਲਾਂ ਵਾਲੀਆਂ। ਡਰੋ ਨਾ ਮੱਲੋ, ਲਾਭਪਾਤਰੀ ਸਕੀਮ ਪਿੱਛੇ ਫਿਰਦੀ ਆ। ਲੱਗਦਾ ਆਧਾਰ ਕਾਰਡ ਤੇ ਨਾਂ ਗਲਤ ਸੀ, ਉਹ ਠੀਕ ਕਰਵਾਇਆ।
ਖਾਸ ਮੇਰਾ ਰਹਿੰਦਾ ਆ ਜਲੰਧਰ ਵਕੀਲ, ਐਦਾਂ ਦੇ ਬੰਦੇ ਦੀ ਕੀ ਆ ਯਾਰ।
ਸੇਵਾ ਕੇਂਦਰ ਵਾਲਿਆਂ ਨੇ ਇਹਨੂੰ ਦੇਖ ਕੇ ਬੋਲਿਆ ਹੋਣਾ, ਕੱਲ੍ਹ ਆਈਂ, ਅੱਜ ਸਿਸਟਮ ਨਹੀਂ ਚੱਲਦਾ। ਲੱਗਣਾ ਸੇਵਾ ਕੇਂਦਰ ਦੀਆਂ ਲਾਈਨਾਂ 'ਚ, ਫੀਲਿੰਗਾਂ ਬਿੰਦੀ ਜੌਲ ਦੀਆਂ। ਇਹਦੇ ਹੁਣ ਚਨੂਨੇ ਲੜਦੇ ਆ, ਲੱਗਦਾ ਵਿਆਹ 'ਚ ਰਸਗੁੱਲੇ ਬਾਹਲੇ ਖਾ ਲਏ। ਵੀਰ, ਤੇਰਾ ਕਸੂਰ ਨਹੀਂ, ਕਸੂਰ ਪੰਪ ਦੇਣ ਵਾਲੇ ਦਾ। ਬੱਸ ਕਰ ਬਾਈ, ਬੂਟ ਟੁੱਟ ਜਾਣਗੇ। ਚੀਕਾਂ ਤਾਂ ਐ ਮਾਰਦਾ ਜਿਵੇਂ ਪਿੱਛੇ ਪੈਟਰੋਲ ਲਾਇਆ ਹੁੰਦਾ। ਲੱਗਦਾ ਵੀਰ ਨੇ ਐਕਸਪਾਇਰੀ ਡੇਟ ਵਾਲਾ ਪ੍ਰੇਗਾ ਖਾ ਲਿਆ। ਅੱਗੇ ਘੁੱਸੇ ਥੋੜੇ ਸੀ ਪੰਜਾਬ 'ਚ, ਜਿਹੜਾ ਇੱਕ ਹੋਰ ਜੰਮ ਪਿਆ।
ਇਸ਼ਕ ਤੇਰੇ ਦੀ ਚੜ੍ਹੀ ਲੋਰ ਵੇ ਮਾਹੀਆ, ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ।
ਪੀਛੇ ਸਲਵਾਰ, ਆਗੇ ਤਲਵਾਰ। ਮੈਨੂੰ ਲੱਗਦਾ ਸੀ ਡੋਰ ਆ, ਪਰ ਇਹ ਤਾਂ ਗੜਬਾ ਨਿਕਲਿਆ। ਇਹਦੇ ਮਾਪਿਓ ਵੀ ਕਹਿੰਦੇ ਹੋਣਗੇ, ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ।
ਤੂੰ ਨਚਾਵੇਂ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜ੍ਹੀ ਲੋਰ ਵੇ ਮਾਹੀਆ, ਤੂੰ ਗੜਵਾ।
ਕੈਮਰੇ ਵੱਲ ਮੂੰਹ ਨਾ ਹੀ ਕਰਿਆ ਕਰ। ਤੂੰ ਗੜਵਾ ਨਹੀਂ ਸਾਲਿਆ, ਤੂੰ ਤਾਂ ਭੜਵਾ ਨਿਕਲਿਆ। ਇਹਨੂੰ ਦੇਖ ਕੇ ਤਾਂ ਰੱਬ ਵੀ ਰੋਂਦਾ ਹੋਊ ਵੀ ਮੈਥੋਂ ਆਹ ਕੀ ਬਣ ਗਿਆ।
ਗੀਆਂ ਪੱਟਾਂ 'ਚ ਉਹਦੇ ਪੈਂਦੀਆਂ ਨੀ, ਦੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ, ਦੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ ਕਹਿੰਦੀਆਂ।
ਤੇਰੇ ਆਹ ਲੱਛਣਾਂ ਕਰਕੇ ਤਾਂ ਘੁੱਗੀਆਂ ਵੀ ਕਦੋਂ ਦੀਆਂ ਮਰ ਗਈਆਂ ਹੋਣਗੀਆਂ। ਦਾਰੂ ਨਾਲ ਰੱਜ ਕੇ ਡਿੱਗ ਡਿੱਗ ਦੰਦ ਤਾਂ ਤੜਵਾਲੇ, ਬਸ ਲੱਤਾਂ ਦੀ ਕਸਰ ਆ। ਫਿਰ ਤੇਰੇ ਵਰਗੇ ਦੇ ਜਵਾਕ ਕਹਿੰਦੇ ਡੈਡੀ ਨੂੰ ਤਾਂ ਡਾਕਟਰ ਨੇ ਜਵਾਬ ਦੇਤਾ ਸੀ।
ਦੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ, ਦੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ ਕਹਿੰਦੀਆਂ।
ਤੇਰੇ ਵਰਗੇ ਦਾਰੂ ਨਾਲ ਘੱਟ ਤੇ ਪੰਪ ਨਾਲ ਜ਼ਿਆਦਾ ਮਰਦੇ ਆ। ਲੱਗਦਾ ਇਹਨੂੰ 5 ਲੱਖ ਵਾਲਾ ਕਾਰਡ ਵਰਤਣ ਦੀ ਬਾਹਲੀ ਕਾਹਲੀ ਆ। ਜਮਰਾਜ ਦਾ ਰੋਜ਼ ਗੇੜਾ ਬੇਕਾਰ ਜਾਂਦਾ, ਇਹਦਾ ਲੀਵਰ ਨਹੀਂ ਸਾਥ ਛੱਡਦਾ।
ਅਸੀਂ ਜਿਹੜੇ ਅੱਜ ਲਾਏ ਆ ਪੋਸਟਰ, ਜੇ ਕਿਸੇ ਨੂੰ ਵੀ ਦੁੱਖ ਤਕਲੀਫ ਆ, ਠੀਕ ਆ, ਸਾਨੂੰ ਆ ਕੇ ਅੱਜ ਮਿਲ ਸਕਦਾ, ਠੀਕ ਆ। ਅੱਜ ਅਸੀਂ 2 ਘੰਟੇ ਇੱਥੇ ਆ।
ਅੱਜ ਅਸੀਂ 2 ਘੰਟੇ ਇੱਥੇ ਆ, ਬਾਅਦ ਚ ਅਸੀਂ ਚੋਰੀ ਕਰਨ ਜਾਣਾ। ਪੋਸਟਰ ਲਾਉਣ ਨੂੰ ਮਾਮਾ ਤੂੰ ਬਹੁਤ ਕਾਬਲ ਕੰਧਾਰ ਜਿੱਤ ਲਿਆ। ਮੱਲਾਂ ਸੜਕਾਂ ਦੇ ਸੁੱਖਾਂ ਤੇ ਫੀਲਿੰਗਾਂ ਰੁਪਿੰਦਰ ਗਾਂਧੀ ਵਾਲੀਆਂ।
ਜਦੋਂ ਮਰਜੀ, ਜਿੱਥੇ ਮਰਜੀ, ਜਦੋਂ ਵੀ ਫੋਨ ਕਰ ਦੋ, ਅਸੀਂ ਉੱਥੇ ਆ ਜਾਗੇ। ਯੂਨੀਵਰਸਿਟੀ 'ਚ ਪੋਸਟਰ ਲਾਏ।
ਇਹਨਾਂ ਨੂੰ ਵੇਖ ਕੇ ਸ਼ਹੀਦ ਭਗਤ ਸਿੰਘ ਵੀ ਉੱਪਰ ਬੈਠਾ ਸੋਚਦਾ ਹੋਣਾ ਕਿ ਮੈਂ ਇਹਨਾਂ ਘੂਸਿਆਂ ਖਾਤਰ ਫਾਂਸੀ ਚੜ ਗਿਆ। ਗੜਾਸੇ ਵਾਲਾ ਵੀਰ ਤਾਂ ਜਮੀਂ ਜਮਦੂਤ ਦਾ ਝੋਟਾ ਲੱਗਦਾ। ਬੁੜੀ ਨਰੇਗਾ ਤੇ ਇਹ ਸਾਲੇ ਪ੍ਰੇਗਾ ਤੇ।
ਮੋਟਰ ਤੇ ਵੀ ਇੰਟਰਵਿਊ ਕਰ ਲਿਆ, ਫਾਰਮ ਹਾਊਸ ਤੇ ਵੀ ਕਰ ਲਿਆ, ਪਹਾੜਾਂ ਤੇ ਵੀ ਕਰ ਲਿਆ ਤੇ ਅੱਜ ਅਸੀਂ ਆ ਗਏ ਹਾਂ ਬਾਗਾਂ ਦੇ ਵਿੱਚ।
ਜਿੱਥੇ ਮਰਜ਼ੀ ਇੰਟਰਵਿਊ ਕਰੀ ਜਾ ਰਹਿਣਾ, ਫਿਰ ਵੀ ਤੂੰ ਘੂਸਾ ਹੀ ਆ। ਲੱਗਦਾ ਹੁਣ ਸਿੱਧਾ ਪੌਡਕਾਸਟ ਤੇਰਾ ਪਾਰਕਿੰਗ 'ਚ ਹੀ ਹੋਊ। ਅਗਲਾ ਪੌਡਕਾਸਟ ਸਾਡੇ ਪਿੰਡ ਹੱਡਾ ਰੋੜੀ 'ਚ ਕਰ, ਬਹੁਤ ਵਧੀਆ ਲੋਕੇਸ਼ਨ ਆ।
ਤੇ ਸਾਡੇ ਨਾਲ ਨੇ ਸ਼ਰਨ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ।
ਨਿੱਕੇ ਹੁੰਦੇ ਕਹਿੰਦੇ ਬਾਗਾਂ ਦੇ ਵਿੱਚ ਘੁੰਮੇ ਨੇ, ਕੀ ਕਰਦੇ ਸੀ ਬਾਗਾਂ ਦੇ ਵਿੱਚ? ਅੰਬ ਤੋੜਦੇ ਸੀ?
ਨਾ ਮਾਮਾ, ਤੂੰ ਪੁੱਛ ਕੇ ਅੰਬ ਲੈਣੇ ਆ। ਜਦੋਂ ਦਾ ਮਾਹੀ ਸ਼ਰਮਾ ਨੇ ਕੱਚਾ ਕੀਤਾ ਇੰਟਰਵਿਊ 'ਚ, ਉਸ ਤੋਂ ਬਾਅਦ ਤਾਂ ਨਹੀਂ ਪੱਗ ਮੈਚ ਕਰਦਾ। ਹੋਰ ਗੱਲਾਂ ਦੀਆਂ ਗੱਲਾਂ, ਏਡਾ ਭੈਣ ਦਾ ਲੱਕੜਾ ਕਮੈਂਟ ਵੀ ਨਹੀਂ ਬੰਦ ਕਰਦਾ। ਓਰੀਓ ਬਿਸਕੁਟ ਵਰਗਾ ਰੰਗ ਹੈ ਸੋਨੂ ਦਾ। ਚਿੱਟੀ ਲਾਈਟ ਤੋਂ ਬਿਨਾਂ ਤਾਂ ਇਹ ਦਿਖਦੀ ਨਹੀਂ। ਸਭ ਭੇਡਾਂ ਬੱਕਰੀਆਂ ਇਕੱਠੀਆਂ ਹੋਈਆਂ ਅੱਜ। ਸ਼ਰਟ ਚਿੱਟੀ, ਪੈਂਟ ਨੀਲੀ, ਬੂਥੀਆਂ ਕਾਲੀਆਂ ਨੀ। ਸ਼ੁਕਰ ਕਰੋ ਇਹ ਤਾਂ ਕਾਲੀ ਆ, ਜੇ ਮਾੜੀ ਮੋਟੀ ਗੋਰੀ ਹੁੰਦੀ ਇਹਨੇ ਤਾਂ ਕੱਛੀਆਂ ਪਾ ਕੇ ਘੁੰਮਿਆ ਕਰਨਾ ਸੀ। ਬਾਈ ਕਹਿੰਦਾ ਮਸਾਂ ਮਸਾਂ ਵਾਰੀ ਆਈ ਆ, ਮੈਂ ਕਿਉਂ ਹੱਥ ਲਾਉਣ ਦੇਵਾਂ ਕਿਸੇ ਨੂੰ, ਮੈਨੂੰ ਲਾਉਣ ਦਿੱਤਾ ਕਦੇ? ਮੈਂ ਵੀ ਇਦਾਂ ਹੀ ਕਰਨਾ, ਬਸ ਇੱਕ ਵਾਰੀ ਵਿਆਹ ਹੋ ਲੈਣ ਦਿਓ। ਮੈਨੂੰ ਲੱਗਦਾ ਕੁੜੀ ਰਾਸ਼ਨ ਜ਼ਿਆਦਾ ਖਾ ਬੈਠੀ, ਹੁਣ ਹਿੱਲਿਆ ਵੀ ਨਹੀਂ ਜਾਂਦਾ। ਮਾਮਾ ਦੇਖੀ ਬਾਂਹ ਨਾ ਤੋੜਦੀ ਕਿਤੇ। ਭੁੱਖੇ ਹੱਥ ਕਟੋਰਾ ਲੱਗਾ, ਪਾਣੀ ਪੀ ਪੀ ਆਫਰਿਆ, ਉਹ ਗੱਲ ਹੋਈ ਪਈ ਆ। ਹੱਸ ਨਾ ਖਸਮਾ, ਕੂਲ ਲਿਪ ਨਾ ਬਾਹਰ ਆ ਜੇ।
ਕੇ ਸਿਖਰ ਦੁਪਹਿਰੇ ਪਾਉਣੇ ਵੈਰੀ ਟੱਲੀ ਵਾਂਗ ਖੜਕਾਉਣੇ।
ਮਿਸਤਰੀ ਕੰਮ ਤੇ ਉਡੀਕੀ ਜਾਂਦਾ, ਇਹ ਪਤੰਦਰ ਇੱਥੇ ਰੀਲਾਂ ਬਣਾਈ ਜਾਂਦੇ ਆ। ਲੱਗਦਾ ਅੱਜ ਫੇਰ ਕਿਸੇ ਮੋਟਰ ਦੀਆਂ ਤਾਰਾਂ ਨਹੀਂ ਰਹਿਣਗੀਆਂ। ਵੀਰ, ਲੱਗਦਾ ਤੁਹਾਡੇ ਪਾਸੇ ਨਾਰੀਅਲ ਦਾ ਤੇਲ ਸਸਤਾ ਮਿਲਦਾ।
ਨੀ ਪੇਚੇ ਅੱਜ ਮਿੱਤਰਾਂ ਨੇ ਪਾਉਣੇ, ਵੈਰੀ ਟੱਲੀ ਵਾਂਗ ਖੜਕਾਉਣੇ, ਖਾਖਾਂ ਦੇਣੀਆਂ ਪਾੜ।
ਹੁਣ ਇਹਨਾਂ ਨੂੰ ਰੀਲ ਵਾਲਾ ਬਟਨ ਕਿਹਨੇ ਦੱਸਤਾ? ਮਾਮਾ, ਛਾਵੇਂ ਜਾ ਕੇ ਵੀਡੀਓ ਬਣਾ ਲਓ, ਕਿਵੇਂ ਮੁੜ ਕੇ ਨਾ ਚੋਈ ਜਾਂਦੇ ਹੋ। ਪਿਛਲਾ ਤਾਂ ਜਮੀ ਮਖਿਆਲ ਚ ਆਉਣ ਵਾਲਾ ਲੱਗਦਾ ਪਤੰਦਰ। ਹਸਪਤਾਲ ਚੋਂ ਜੀਭ ਵਾਲੀ ਗੋਲੀ ਲੱਗਦਾ ਟਾਈਮ ਨਾਲ ਮਿਲ ਗਈ, ਤਾਂ ਹੀ ਪਤੰਦਰ ਸ਼ੁਗਲ ਮੇਲਾ ਕਰੀ ਜਾਂਦੇ ਆ।
ਕਹਿੰਦੀ ਕਿੰਨੇ ਦੀ ਆ ਗਲੇ 'ਚ ਜਵੈਲਰੀ ਨੀ, ਕਿੰਨੀ ਕਿ ਆ ਸੈਲਰੀ ਨੀ, ਥੋੜੀ ਥੋੜੀ ਖਾਵਾਂ ਕਿੰਨੀ ਫੀਮ ਵਿੱਚ ਕੈਲਰੀ।
ਅੱਖਾਂ ਤਾਂ ਇਦਾਂ ਕਰਦਾ ਜਿਵੇਂ ਕਿਸੇ ਨੇ ਲੱਕੜ ਦਾ ਗੁੱਲਾ ਚਿੱਤੜਾਂ 'ਚ ਧੱਕਿਆ ਹੋਵੇ, ਉਹ ਵੀ ਖੁੰਗਰੀਆਂ ਵਾਲਾ। ਸਾਲਾ ਸਮਝ ਨਹੀਂ ਆਉਂਦਾ ਰੋਜ਼ ਇੰਨੇ ਘੂਸੇ ਕਿੱਥੋਂ ਆਉਂਦੇ ਆ। ਲਾਉਣੀਆਂ ਕੂਲ ਲਿਪਾਂ ਐਕਸ਼ਨ ਸਮੈਕ ਵਾਲੇ।
ਕਹਿੰਦੀ ਕਿੰਨੇ ਦੀ ਆ ਗਲੇ 'ਚ ਜਵੈਲਰੀ ਨੀ, ਕਿੰਨੀ ਕਿ ਆ ਸੈਲਰੀ ਨੀ, ਥੋੜੀ ਥੋੜੀ ਖਾਵਾਂ ਕਿੰਨੀ ਫੀਮ ਵਿੱਚ ਕੈਲਰੀ।
ਲੱਗਦਾ ਜਰਦਾ ਸਿਰ ਨੂੰ ਚੜ ਗਿਆ। ਬਾਈ, ਚਿੱਟੇ ਵਾਲੇ ਕਿਹੜੇ ਆਏ ਤਾਂ ਸਲੋਸਨ ਸੁੰਘਣ ਵਾਲੇ ਆ। ਇਹੋ ਜਿਹੇ ਨੂੰ ਕੋਈ ਬੀੜੀ ਵੀ ਨਹੀਂ ਮੰਗਵੀਂ ਦਿੰਦਾ। ਨੌ ਰੋਟੀਆਂ 3 ਲੀਟਰ ਲੱਸੀ ਪੀਣ ਤੋਂ ਬਾਅਦ ਪਾਪਾ ਦੀ ਪਰੀ। ਸਾਹ ਫੁੱਲਿਆ ਪਿਆ ਪਰੀ ਨੂੰ, ਕੋਈ ਪਾਣੀ ਪਿਆ ਦਿਓ। ਲੱਗਦਾ ਪਰੀ ਨੇ ਕੁਲਚੇ ਜ਼ਿਆਦਾ ਖਾ ਲਏ।
ਮੀਆਂ ਨੂੰ ਤਾਂ ਕਹਿੰਦੀ ਨੀ ਰਕਾਨੇ ਦੁਨੀਆ ਨਾਲ ਬਲਦਾਂ ਜ਼ਮੀਨਾਂ ਕਦੇ ਬਾਹੀਆਂ ਜੱਟਾਂ ਨੇ। ਓਏ ਆਪਾਂ ਹੱਡ ਤੋੜ ਕੀਤੀ ਆ।
ਜੇ ਇਹੋ ਜਿਹਾ ਅੰਨਦਾਤਾ ਹੋ ਗਏ ਫੇਰ ਤਾਂ ਰੱਜ ਲਈ ਦੁਨੀਆ। ਪੱਠੇ ਜ਼ਿਆਦਾ ਵੱਢ ਲਏ ਬਾਈ, ਵੇਖੀ ਕਿਤੇ ਮੱਝ ਨੂੰ ਮੋਕ ਨਾ ਲਾ ਦੀਂ। ਘੂਸੇ ਜੰਮਣ ਕੰਧਾਂ ਕੰਬਣ ਵਾਲੀ ਗੱਲ ਸੱਚ ਕਰ ਗਿਆ ਮੁੰਡਾ ਅੱਜ।
ਮਾਈ ਬੱਲੀਏ, ਐਵੇਂ ਕੋਠੀਆਂ ਨੀ ਲਾਈਨਾਂ ਵਿੱਚ ਪਾਈਆਂ ਜੱਟਾਂ ਨੇ।
ਬਾਈ, ਪੱਠੇ ਨਹੀਂ ਤਣੀਆਂ ਲੈ ਕੇ ਚੱਲਿਆ। ਪੱਠੇ ਵਾਲੇ ਵੱਢ ਲੈਣੀ ਦੇ ਆ, ਪੰਡ ਥੱਲੇ ਨਾ ਆ ਜੀਂ।
ਘਰ ਪਰਿਵਾਰ 'ਚ ਤੇ ਮੰਮੀ ਤੇ ਡੈਡੀ ਆ। ਬੇਬੇ ਦੇ ਸੱਟ ਲੱਗੀ ਉਧਰੋਂ ਬਾਂਹ ਤੇ, ਤੇ ਬਾਂਹ ਵਾਲੋ ਤੇ ਖਰਚਾ ਵਰਚਾ ਤਾਂ ਪੂਰਾ ਲਾਈਦਾ ਹੈ।
ਖਰਚਾ ਵਰਚਾ ਲਾਉਣ ਨੂੰ ਮਾਮਾ ਬਾਂਹ ਮੋਡੀਫਾਈ ਕਰਾਈ ਆ। ਪਤੰਦਰ ਦੁੱਖ ਵੀ ਰੋਹਬ ਨਾਲ ਦੱਸਦਾ। ਤੁਹਾਨੂੰ ਹੁਣੀ ਬੇਬੇ ਤੇ ਲੇਖ ਸੁਣਾਉਂਦੇ ਹੋਏ। ਹਾਂਜੀ, ਕਿੱਦਾਂ ਲੱਗੀ ਵੀਡੀਓ? ਵੀਡੀਓ ਘੈਂਟ ਲੱਗੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਇਦਾਂ ਦੀਆਂ ਘੈਂਟ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਤੇ ਜਲਦੀ ਮਿਲਦੇ ਹਾਂ ਕਿਸੇ ਹੋਰ ਘੈਂਟ ਜਿਹੀ ਵੀਡੀਓ ਦੇ ਨਾਲ।